ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਪੰਜ ਅਪ੍ਰੈਲ ਹੈ। ਪੰਜ ਅਪ੍ਰੈਲ ਉੱਨੀ ਸੌ ਛਿਆਲੀ ਨੂੰ ਲਾਰਡ ਐਟਲੀ ਨੇ ਬਰਤਾਨੀਆ ਦਾ ਪ੍ਰਾਈਮ ਮਿਨਿਸਟਰ ਬਣਦਿਆਂ ਹੀ ਉੱਨੀ ਫਰਵਰੀ ਉੱਨੀ ਸੌ ਛਿਆਲੀ ਨੂੰ ਭਾਰਤ ਵਾਸਤੇ ਇੱਕ ਕਮਿਸ਼ਨ, ਜਿਸ ਦੇ ਵਿੱਚ ਕੈਬਨਿਟ ਦੇ ਵਜ਼ੀਰ ਸ਼ਾਮਲ ਹੋਣ, ਭੇਜਣ ਦਾ ਐਲਾਨ ਕਰ ਦਿੱਤਾ। ਇਸ ਦੇ ਵਿੱਚ Lord Pethick Lawrence, Cripps, Cripps mission ਵਾਲਾ ਅਤੇ ਏ ਵੀ ਅਲੈਗਜ਼ੈਂਡਰ ਤਿੰਨ ਮੈਂਬਰ ਸਨ। ਇਸ ਮਿਸ਼ਨ ਨੇ ਵਾਇਸਰਾਏ ਦੀ ਮਦਦ ਦੇ ਨਾਲ ਭਾਰਤ ਦੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਦੇ ਨਾਲ ਮਿਲ ਕੇ ਭਾਰਤ ਦੀ ਆਜ਼ਾਦੀ ਬਾਰੇ ਫੈਸਲਾ ਕਰਨਾ ਸੀ। ਕੈਬਨਿਟ ਮਿਸ਼ਨ ਦੇ ਸਟਾਫ ਦੇ ਵਿੱਚ ਮੇਜਰ ਸ਼ਾਰਟ ਵੀ ਸ਼ਾਮਲ ਸੀ। ਮੇਜਰ ਸ਼ਾਰਟ ਸਿੱਖਾਂ ਦੇ ਨਾਲ ਨੇੜਤਾ ਰੱਖਦਾ ਸੀ ਅਤੇ ਅਕਾਲੀਆਂ ਤੇ ਅੰਗਰੇਜ਼ਾਂ ਦੇ ਵਿਚਕਾਰ ਵਿਚੋਲੇ ਦਾ ਰੋਲ ਅਦਾ ਕਰਦਾ ਰਿਹਾ ਸੀ। ਉਸ ਦੀ ਸ਼ਮੂਲੀਅਤ ਦਾ ਸਿੱਖਾਂ ਨੂੰ ਫਾਇਦਾ ਹੋਣ ਦੀ ਆਸ ਸੀ, ਪਰ ਦੂਜੇ ਪਾਸੇ ਕ੍ਰਿਪਸ, ਜੋ ਕਿ ਪਹਿਲਾਂ ਵੀ ਕ੍ਰਿਪਸ ਮਿਸ਼ਨ ਦਾ ਮੁਖੀ ਬਣ ਕੇ ਆਇਆ ਸੀ, ਵੀ ਇਸ ਕੈਬਨਿਟ ਮਿਸ਼ਨ ਦਾ ਮੈਂਬਰ ਸੀ। ਇਸ ਕਰਕੇ ਉੱਨੀ ਸੌ ਬਿਆਲੀ ਵਾਲਾ ਨਤੀਜਾ ਨਿਕਲਣ ਦਾ ਡਰ ਵੀ ਅਕਾਲੀ ਆਗੂਆਂ ਨੂੰ ਪੂਰਾ ਸੀ। ਕੈਬਨਿਟ ਮਿਸ਼ਨ ਚੌਵੀ ਮਾਰਚ ਉੱਨੀ ਸੌ ਛਿਆਲੀ ਦੇ ਦਿਨ ਦਿੱਲੀ ਪਹੁੰਚ ਗਿਆ। ਤਿੰਨ ਮਹੀਨੇ ਦੇ ਵਿੱਚ ਮਿਸ਼ਨ ਦੇ ਮੈਂਬਰਾਂ ਨੇ ਤਕਰੀਬਨ ਪੰਜ ਸੌ ਆਗੂਆਂ ਦੇ ਨਾਲ ਕੋਈ ਦੋ ਸੌ ਮੀਟਿੰਗਾਂ ਕੀਤੀਆਂ। ਇਹਨਾਂ ਮੀਟਿੰਗਾਂ ਦੇ ਵਿੱਚ ਮੁੱਖ ਤੌਰ ਤੇ ਅਕਾਲੀ, ਮੁਸਲਿਮ ਲੀਗ ਅਤੇ ਕਾਂਗਰਸੀ ਆਗੂ ਹੀ ਸ਼ਾਮਲ ਸਨ। ਉਂਝ ਇਹਨਾਂ ਦੀ ਹੋਰ ਵੀ ਕਈ ਆਗੂਆਂ ਦੇ ਨਾਲ ਗੱਲਬਾਤ ਹੋਈ, ਪਰ ਅਸਲੀ ਮਸਲਾ ਹਿੰਦੂ, ਸਿੱਖਾਂ ਅਤੇ ਮੁਸਲਮਾਨਾਂ ਦਾ ਹੀ ਸੀ ਅਤੇ ਤਿੰਨਾਂ ਕੌਮਾਂ ਦੇ ਮਸਲਿਆਂ ਦੇ ਹੱਲ ਕੱਢਣ ਬਾਰੇ ਵਿਚਾਰਾਂ ਮੁੱਖ ਤੌਰ ਤੇ ਹੁੰਦੀਆਂ ਰਹੀਆਂ। ਅਕਾਲੀ ਆਗੂ ਪੰਜ ਅਪ੍ਰੈਲ ਨੂੰ ਕੈਬਨਿਟ ਮਿਸ਼ਨ ਨੂੰ ਮਿਲੇ। ਬਲਦੇਵ ਸਿੰਘ ਨੇ ਕੈਬਨਿਟ ਮਿਸ਼ਨ ਦੇ ਨਾਲ ਇਸੇ ਦਿਨ ਫਿਰ ਮੁਲਾਕਾਤ ਕੀਤੀ। ਉਸ ਨੇ ਵੀ ਖਾਲਿਸਤਾਨ ਦੀ ਹਮਾਇਤ ਕੀਤੀ ਕਿ ਪੰਜਾਬ ਦੇ ਵਿੱਚੋਂ ਰਾਵਲਪਿੰਡੀ ਤੇ ਮੁਲਤਾਨ ਡਿਵੀਜ਼ਨ ਕੱਢਣ ਤੋਂ ਮਗਰੋਂ ਬਾਕੀ ਸਿੱਖ ਸਟੇਟ ਰਹਿ ਜਾਵੇਗੀ, ਪਰ ਉਸ ਨੇ ਇਸ ਦੇ ਬਾਵਜੂਦ ਸਾਂਝਾ ਭਾਰਤ ਦੀ ਹਮਾਇਤ ਕੀਤੀ। ਇੱਕ ਅਜਿਹਾ ਭਾਰਤ ਜਿਸ ਦੇ ਵਿੱਚ ਘੱਟ ਗਿਣਤੀਆਂ ਵਾਸਤੇ ਰਾਖਵੇਂ ਹੱਕਾਂ ਅਤੇ ਅਸੈਂਬਲੀਆਂ ਦੇ ਵਿੱਚ ਲੋੜੀਂਦੀ ਨੁਮਾਇੰਦਗੀ ਹੋਵੇ। ਪੰਜ ਅਪ੍ਰੈਲ ਉੱਨੀ ਸੌ ਛਿਆਸੀ ਦੇ ਦਿਨ ਖਾੜਕੂਆਂ ਨੇ ਜਲੰਧਰ ਦੇ ਵਿੱਚੋਂ ਪੁਲਿਸ ਤੋਂ ਤਿੰਨ ਸਾਥੀ ਛੁਡਵਾਏ। ਪੰਜ ਅਪ੍ਰੈਲ ਉੱਨੀ ਸੌ ਛਿਆਸੀ ਦੇ ਦਿਨ ਖਾੜਕੂਆਂ ਨੇ ਹਮਲਾ ਕਰਕੇ ਜੋਧਪੁਰ ਜੇਲ੍ਹ ਦੇ ਵਿੱਚੋਂ ਜਲੰਧਰ ਕਚਹਿਰੀ ਦੇ ਵਿੱਚ ਪੇਸ਼ੀ ਦੇ ਲਈ ਲਿਆਂਦੇ ਆਪਣੇ ਚਾਰ ਸਾਥੀਆਂ ਦੇ ਵਿੱਚੋਂ ਤਿੰਨਾਂ ਨੂੰ ਛੁਡਵਾ ਲਿਆ। ਤਰਨਤਾਰਨ ਦਾ ਗੁਰਿੰਦਰ ਸਿੰਘ ਭੋਲਾ, ਪੰਜਵੜ ਝਬਾਲ ਦਾ ਸੁਖਦੇਵ ਸਿੰਘ ਸੁੱਖਾ ਅਤੇ ਅਲਾਦੀਨਪੁਰ ਤਰਨਤਾਰਨ ਦਾ ਸਵਰਨਜੀਤ ਸਿੰਘ ਛੁਡਾਏ ਗਏ, ਪਰ ਚੌਥਾ ਦਲਜੀਤ ਸਿੰਘ ਦੌੜ ਨਾ ਸਕਿਆ। ਉਹਨਾਂ ਨੂੰ ਬਾਰਾਂ ਮਈ ਉੱਨੀ ਸੌ ਚੁਰਾਸੀ ਨੂੰ ਕਤਲ ਕੀਤੇ ਗਏ ਪੰਜਾਬ ਕੇਸਰੀ ਅਖਬਾਰ ਦੇ ਮਾਲਕ ਰਮੇਸ਼ ਦੇ ਕਤਲ ਦੇ ਵਿੱਚ ਪੇਸ਼ੀ ਵਾਸਤੇ ਲਿਆਂਦਾ ਹੋਇਆ ਸੀ। ਇਹ ਐਕਸ਼ਨ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਮਨਬੀਰ ਸਿੰਘ ਚਹੇੜੂ ਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਕੀਤਾ ਸੀ। ਇਸ ਐਕਸ਼ਨ ਦੇ ਦੌਰਾਨ ਪੰਦਰਾਂ ਮਿੰਟ ਲਗਾਤਾਰ ਗੋਲੀ ਚੱਲਦੀ ਰਹੀ ਅਤੇ ਛੇ ਸਿਪਾਹੀ ਮਾਰੇ ਗਏ। ਮਗਰੋਂ ਇਹਨਾਂ ਛੁਡਾਏ ਗਏ ਸਿੱਖਾਂ ਦੇ ਵਿੱਚੋਂ ਸੁਖਦੇਵ ਸਿੰਘ ਖਾਲਿਸਤਾਨ ਕਮਾਂਡੋ ਫੋਰਸ ਦਾ ਮੁਖੀ ਬਣਿਆ ਅਤੇ ਗੁਰਿੰਦਰ ਸਿੰਘ ਭੋਲਾ ਵੀ ਉਸ ਦੇ ਨਾਲ ਰਲ ਕੇ ਐਕਸ਼ਨ ਕਰਦਾ ਰਿਹਾ। ਉੱਨੀ ਸੌ ਸਤਾਸੀ ਦੇ ਵਿੱਚ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਵਿੱਚੋਂ ਬਚ ਕੇ ਨਿਕਲ ਜਾਣ ਦਾ ਚਰਚਾ ਸ਼ੁਰੂ ਹੋਇਆ ਤਾਂ ਗੁਰਿੰਦਰ ਸਿੰਘ ਭੋਲਾ ਨੇ ਇਸ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਭਿੰਡਰਾਂ ਵਾਲਾ ਸ਼ਹੀਦ ਹੋ ਗਏ ਨੇ। ਇਸ ਤੇ ਇੱਕ ਦਿਨ ਉਸ ਨੂੰ ਠਾਕਰ ਸਿੰਘ ਦਾ ਸੁਨੇਹਾ ਦੇ ਕੇ ਚੌਂਕ ਮਹਿਤਾ ਸੱਦ ਲਿਆ ਅਤੇ ਕਿਹਾ ਕਿ ਉਹ ਇਹ ਨਾ ਕਹੇ ਕਿ ਭਿੰਡਰਾਂ ਵਾਲੇ ਸ਼ਹੀਦ ਹੋ ਗਏ। ਜਦ ਉਹ ਝੂਠ ਬੋਲਣਾ ਨਾ ਮੰਨਿਆ ਤਾਂ ਠਾਕਰ ਸਿੰਘ ਦੇ ਖਾਸਮ ਖਾਸ ਇੱਕ ਸਾਥੀ ਨੇ ਉਸ ਨੂੰ ਗੋਲੀ ਮਾਰ ਦਿੱਤੀ। ਇਸ ਗੋਲੀ ਮਾਰਨ ਵਾਲੇ ਨੂੰ ਬੰਡਾਲਾ ਜਲਾਦ ਕਹਿ ਕੇ ਬੁਲਾਇਆ ਜਾਂਦਾ ਸੀ, ਕਿਉਂਕਿ ਉਹ ਗੋਲੀ ਮਾਰਨ ਲੱਗਿਆਂ ਨਾ ਤਾਂ ਸੋਚਦਾ ਸੀ ਅਤੇ ਨਾ ਹੀ ਤਰਸ ਕਰਦਾ ਸੀ। ਖਾੜਕੂਆਂ ਦੇ ਮੁਤਾਬਕ ਇਹ ਜੱਲਾਦ ਗੁਰਨਾਮ ਸਿੰਘ ਬੁੰਡਾਲਾ ਸੀ। ਪੰਜ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਪੰਜਾਬ ਦੀ ਬਰਨਾਲਾ ਸਰਕਾਰ ਨੇ ਪੰਜਾ ਸਾਹਿਬ ਵਿਖੇ ਵਿਸਾਖੀ ਮਨਾਉਣ ਵਾਲੇ ਜਥੇ ਵਿੱਚੋਂ ਇੱਕ ਸੌ ਪੰਜਾਹ ਸਿੱਖਾਂ ਨੂੰ ਪਾਕਿਸਤਾਨ ਜਾਣ ਦੀ ਇਜਾਜ਼ਤ ਨਾ ਦਿੱਤੀ। ਸੈਂਟਰ ਸਰਕਾਰ ਦੀ ਸੀਬੀਆਈ ਨੇ ਸਿਰਫ ਬੱਤੀ ਸਿੱਖ ਰੋਕੇ ਸਨ। ਬਰਨਾਲਾ ਸਰਕਾਰ ਵੱਲੋਂ ਰੋਕੇ ਜਾਣ ਵਾਲਿਆਂ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਮੈਂਬਰ ਹਰਦਿਆਲ ਸਿੰਘ ਬਰਾੜ ਅਤੇ ਦਰਬਾਰ ਸਾਹਿਬ ਦਾ ਅਸਿਸਟੈਂਟ ਮੈਨੇਜਰ ਰਾਜ ਸਿੰਘ ਵੀ ਸ਼ਾਮਲ ਸੀ। ਸ਼੍ਰੋਮਣੀ ਕਮੇਟੀ ਦੇ ਤੀਹ ਦੇ ਵਿੱਚੋਂ ਗਿਆਰਾਂ ਮੁਲਾਜ਼ਮ ਰੋਕੇ ਗਏ ਸਨ। ਇਹ ਸਰਕਾਰ ਅਜੇ ਵੀ ਅਕਾਲੀ ਸਰਕਾਰ ਅਖਵਾਉਂਦੀ ਸੀ। ਪੰਜ ਅਪ੍ਰੈਲ ਉੱਨੀ ਸੌ ਇਕਾਨਵੇਂ ਦੇ ਦਿਨ ਅਵਤਾਰ ਸਿੰਘ ਪੁੱਤਰ ਸੰਪੂਰਨ ਸਿੰਘ ਵਾਸੀ ਮੁਹੰਮਦਪੁਰ ਪਟਿਆਲਾ ਨੂੰ ਪੁਲਿਸ ਨੇ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਪੰਜ ਅਪ੍ਰੈਲ ਉੱਨੀ ਸੌ ਬਾਨਵੇਂ ਨੂੰ ਤਰਲੋਚਨ ਸਿੰਘ, ਸੁਖਵਿੰਦਰ ਸਿੰਘ, ਪ੍ਰਿਤਪਾਲ ਸਿੰਘ ਕੋਸਲੀ, ਬਲਵਿੰਦਰ ਸਿੰਘ ਧੀਮੇਵਾਲ, ਰਜਿੰਦਰ ਸਿੰਘ, ਗੁਰਜੰਟ ਸਿੰਘ ਰੁੜਕੇ ਕਲਾਂ, ਤਰਲੋਚਨ ਸਿੰਘ ਕੁੱਜਾਵਾਲ, ਸੁਖਵਿੰਦਰ ਸਿੰਘ ਚੁਗਾਵਾਂ, ਪ੍ਰਿਤਪਾਲ ਸਿੰਘ ਭੂਰੇਗਿੱਲ, ਹਰਜਿੰਦਰ ਸਿੰਘ ਕਾਲਾ, ਗੁਰਬਚਨ ਸਿੰਘ ਅਤੇ ਮੋਹਨ ਸਿੰਘ ਫਿਰੋਜ਼ਪੁਰ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਪੰਜ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਮੱਖਣ ਸਿੰਘ ਚੌੜਾ ਅਤੇ ਰਾਣਾ ਪ੍ਰਤਾਪ ਸਿੰਘ ਦਿਓ, ਬਲਦੀਪ ਸਿੰਘ ਦਿਓ ਅਤੇ ਬਿੱਟਾ ਦਿਓ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਪੰਜ ਅਪ੍ਰੈਲ ਦੋ ਹਜ਼ਾਰ ਤੇਰਾਂ badal ਸਰਕਾਰ ਨੇ ਸਾਡਾ ਹੱਕ ਫਿਲਮ ਬੈਨ ਕਰ ਦਿੱਤੀ। ਸਾਡਾ ਹੱਕ ਫਿਲਮ ਦੇ ਦਿਖਾਏ ਜਾਣ ਤੇ ਪ੍ਰਕਾਸ਼ ਸਿੰਘ badal ਦੀ ਅਖੌਤੀ ਪੰਥਕ ਸਰਕਾਰ ਨੇ ਪੰਜ ਅਪ੍ਰੈਲ ਵੀਹ ਸੌ ਤੇਰਾਂ ਦੇ ਦਿਨ ਪਾਬੰਦੀ ਲਾ ਦਿੱਤੀ। ਕੁਲਜਿੰਦਰ ਸਿੰਘ ਸਿੱਧੂ ਦੀ ਬਣਾਈ ਇਸ ਫਿਲਮ ਦੇ ਵਿੱਚ ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਸਿੱਖਾਂ ਦੇ ਨਕਲੀ ਮੁਕਾਬਲਿਆਂ ਦੀ ਪੇਸ਼ਕਾਰੀ ਸੀ। ਪਹਿਲਾਂ ਸੈਂਸਰ ਬੋਰਡ ਨੇ ਇਸ ਤੇ ਬੇਮਾਨਾ ਇਤਰਾਜ਼ ਲਾਏ ਅਤੇ ਜਦੋਂ ਇਤਰਾਜ਼ ਦੂਰ ਕਰ ਦਿੱਤੇ ਗਏ ਤਾਂ badal ਨੇ ਜ਼ਾਲਮ ਪੁਲਿਸ ਅਫਸਰ ਸੁਮੇਧ ਸੈਣੀ ਦੇ ਕਹਿਣ ਤੇ ਇਸ ਫਿਲਮ ਤੇ ਪਾਬੰਦੀ ਲਾ ਦਿੱਤੀ। badal ਸਰਕਾਰ ਦੀ ਦੇਖਾ-ਰੇਖੀ ਚੰਡੀਗੜ੍ਹ, ਹਰਿਆਣਾ, ਦਿੱਲੀ ਅਤੇ ਜੰਮੂ ਕਸ਼ਮੀਰ ਸਰਕਾਰਾਂ ਨੇ ਵੀ ਇਸ ਫਿਲਮ ਤੇ ਪਾਬੰਦੀ ਲਾ ਦਿੱਤੀ। ਇਸ ਤੋਂ ਮਗਰੋਂ ਇਹ ਕੇਸ ਹਾਈ ਕੋਰਟ ਦੇ ਵਿੱਚ ਲਿਜਾਇਆ ਗਿਆ। ਹਾਈ ਕੋਰਟ ਨੇ ਕੁਝ ਹੋਰ ਮਾਮੂਲੀ ਤਬਦੀਲੀਆਂ ਤੋਂ ਬਾਅਦ ਦਸ ਮਈ ਦੇ ਦਿਨ ਇਸ ਫਿਲਮ ਨੂੰ ਚਲਾਉਣ ਦੀ ਮਨਜ਼ੂਰੀ ਦੇ ਦਿੱਤੀ ਸੀ। ਇਹ ਸੀ ਪੰਜ ਅਪ੍ਰੈਲ ਦਾ ਦਿਨ ਸਿੱਖ ਇਤਿਹਾਸ ਦੇ ਵਿੱਚ।